ਦੇਖ ਖੂਬਸੂਰਤੀ, ਦੇਖ ਖੂਬਸੂਰਤੀ, ਚੰਦ ਤਾਰਿਆਂ ਨਾਲ ਤੁਲਨਾ ਹੋਣ ਲੱਗੀ, ਚੰਦ ਤਾਰਿਆਂ ਨਾਲ ਤੁਲਨਾ ਹੋਣ ਲੱਗੀ। ਖ਼ਾਬ ਹੈ, ਖ਼ਾਬ ਹੈ, ਆਪਣੀ ਵੱਲ ਨਾ ਕੋਈ ਵੇਖੇ, ਪਰ ਧੀ ਦੂਜੇ ਦੀ ਸਭ ਨੂੰ ਲੁਭਾਉਣ ਲੱਗੀ। ਜਦ ਤੱਕ ਸਫ਼ਰਾਂ 'ਤੇ ਸੀ, ਜਦ ਤੱਕ ਸਫ਼ਰਾਂ 'ਤੇ ਸੀ, ਵਿਹਲੜ ਨਿਕੰਮੀ ਪਤਾ ਨਹੀਂ ਕੀ ਕੁਝ। ਜਦ ਸੈਰਾਂ ਜੋਗੀ ਹੋਈ, ਫਿਰ ਕਈ ਆਪਣਿਆਂ ਨੂੰ ਭਾਉਣ ਲੱਗੀ। ਕਦੇ ਕਰਦੇ ਸੀ ਮੂੰਹ ਜੋੜ ਗੱਲਾਂ ਜੋ, ਕਦੇ ਕਰਦੇ ਸੀ ਮੂੰਹ ਜੋੜ ਗੱਲਾਂ ਜੋ, ਅੱਜ ਉਹਨਾਂ ਦੀਆਂ ਮਹਿਫ਼ਲਾਂ 'ਚ ਛਾਉਣ ਲੱਗੀ। ਬੜੀ ਹੀ ਚੁੱਭਦੀ ਸ਼ਰੀਕਾਂ ਤਾਈਂ, ਬੜੀ ਹੀ ਚੁੱਭਦੀ ਸ਼ਰੀਕਾਂ ਤਾਈਂ, ਖ਼ਾਬ ਆਪਣੇ ਜਦੋਂ ਸਜਾਉਣ ਲੱਗੀ। ਛੋਟੀ ਸੋਚ ਨੂੰ ਪਚਦੀ ਨਾ, ਛੋਟੀ ਸੋਚ ਨੂੰ ਪਚਦੀ ਨਾ, ਔਰਤ ਜਦੋਂ ਦੀ ਅੱਗੇ ਆਉਣ ਲੱਗੀ। ਸੰਧੂ ਕਰੇ ਅਰਜ਼ੋਈ, ਸੰਧੂ ਕਰੇ ਅਰਜ਼ੋਈ, ਹਰ ਘਰ ਧੀ ਦੇਈਂ ਰੱਬਾ। ਸੰਧੂ ਵੇਖਿਆ ਕਈਆਂ ਨੂੰ ਧੀ ਹੋਣ ਤੋਂ ਬਾਅਦ ਅਕਲ ਜਿਹੀ ਆਉਣ ਲੱਗੀ। ਸੰਧੂ ਵੇਖਿਆ ਕਈਆਂ ਨੂੰ ਧੀ ਹੋਣ ਤੋਂ ਬਾਅਦ ਅਕਲ ਜਿਹੀ ਆਉਣ ਲੱਗੀ, ਧੀ ਹੋਣ ਤੋਂ ਬਾਅਦ ਅਕਲ ਜਿਹੀ ਆਉਣ ਲੱਗੀ।